ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਪੇਜ ਦੇ ਉੱਤੇ। ਤੇ ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਮਾਨਸਿਕ ਰੋਗਾਂ ਬਾਰੇ ਵੀ ਮਾਨਸਿਕ ਰੋਗ ਆ ਜਿਹੜੇ ਕੀ ਹਨ, ਹਨਾ, ਤੇ ਇਸ ਦਾ ਪਤਾ ਜਿਹੜਾ ਕਿਵੇਂ ਲਗਾਇਆ ਜਾ ਸਕਦਾ। ਤੇ ਲੋਕ ਇਹਨਾਂ ਦੇ ਬਾਰੇ ਦੇ ਵਿੱਚ ਬਹੁਤ ਹੀ ਗਲਤ ਚੀਜ਼ਾਂ ਜਿਹੜੀਆਂ ਅਪਣਾਈਆਂ, ਹਨਾ। ਜੇ ਕੋਈ ਮਾਨਸਿਕ ਰੋਗੀ ਹੋ ਜਾਂਦਾ ਤਾਂ ਉਹਨੂੰ ਬਹੁਤ ਗਲਤ ਹੀ ਨਜ਼ਰੀਏ ਨਾਲ ਦੇਖਿਆ ਜਾਂਦਾ ਹੁੰਦਾ। ਤੇ ਮਾਨਸਿਕ ਰੋਗਾਂ ਦੀ ਜਿਹੜੀ ਪਹਿਚਾਣ ਆ ਉਹ ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਧਿਆਨ ਦੇ ਨਾਲ ਸੁਣਨਾ। ਇਹ ਇਲਾਜ ਦੇ ਨਾਲੋਂ ਕਹਿੰਦੇ ਵੀ ਪਰਹੇਜ਼ ਆ ਜਿਹੜਾ ਚੰਗਾ ਹੁੰਦਾ, ਪਰ ਇਹ ਤਾਂ ਹੀ ਸੰਭਵ ਹੈ ਜੇ ਸਾਨੂੰ ਮਾਨਸਿਕ ਰੋਗਾਂ ਬਾਰੇ ਜਾਣਕਾਰੀ ਹੋਵੇਗੀ, ਹੈ ਨਾ। ਠੀਕ ਰਹਿਣ ਸਹਿਣ, ਖਾਣ ਪੀਣ, ਠੀਕ ਸੌਣ ਜਾਗਣ ਅਤੇ ਲਾਈਫ ਸਟਾਈਲ ਆਦਿ ਦੇ ਨਾਲ ਅੱਸੀ ਪ੍ਰਤੀਸ਼ਤ ਬਿਮਾਰੀਆਂ ਜਿਹੜੀਆਂ ਇਹਨਾਂ ਤੋਂ ਬਚਿਆ ਜਾ ਸਕਦਾ। ਜਿਵੇਂ ਕਿ ਸਰੀਰਕ ਦੇ ਵਿੱਚ ਖਾਸ ਬਿਮਾਰੀਆਂ ਆਪਣੀਆਂ ਹੋ ਗਈਆਂ, ਸਾਫ ਸਫਾਈ, ਸਾਫ ਸੁਥਰਾ, ਹੈ ਨਾ, ਜਿਨ੍ਹਾਂ ਦੇ ਵਿੱਚੋਂ ਅੱਧੀਆਂ ਬਿਮਾਰੀਆਂ ਜਿਹੜੀਆਂ ਆਪਣੀਆਂ ਮੂੰਹ ਰਾਹੀਂ ਆਪਣੇ ਅੰਦਰ ਜਾਂਦੀਆਂ ਨੇ। ਜਿਵੇਂ ਜੰਕ ਫੂਡ ਹੋ ਗਈ, ਪੇਟ ਦੇ ਰੋਗਾਂ ਨੂੰ ਜਿਹੜਾ ਸੱਦਾ ਦਿੰਦਾ ਹੈਗਾ। ਸੋ ਠੀਕ ਖਾਧ ਖੁਰਾਕ ਦੀ ਅਤੇ ਹਾਈਜੀਨਿਕ ਭੋਜਨ ਹੈ ਜਿਹੜੀ, ਇਹ ਸਾਨੂੰ ਅੱਧੀ ਸਥਿਤੀ ਤੋਂ ਬਚਾ ਸਕਦਾ ਬਿਮਾਰੀਆਂ ਦੇ। ਠੀਕ ਉਸੇ ਤਰ੍ਹਾਂ ਹੀ ਮਾਨਸਿਕ ਰੋਗ ਨੇ ਜੀ, ਜਿਵੇਂ ਮੈਂਟਲ ਹਾਈਜੀਨ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਮੈਂਟਲ ਹਾਈਜੀਨ ਤੋਂ ਭਾਵ ਹੈ ਕੰਨਾਂ ਰਾਹੀਂ, ਅੱਖਾਂ ਰਾਹੀਂ, ਸੋਚਾਂ ਰਾਹੀਂ, ਫਿਲਮਾਂ ਰਾਹੀਂ, ਟੀ ਵੀ ਰਾਹੀਂ ਇਹ ਬਿਮਾਰੀਆਂ ਆਪਣੇ ਅੰਦਰ ਜਾਂਦੀਆਂ ਨੇ। ਫਿਲਮਾਂ, ਟੀ ਵੀ, ਕਿਤਾਬਾਂ ਜਾਂ ਆਪਣੀ ਜਿਹੜੀ ਸੰਗਤ ਹੈ ਇਹਨਾਂ ਨੂੰ ਚੰਗੀ ਚੁਣੋ, ਚੰਗਾ ਦੇਖੋ। ਦਿਮਾਗ ਲਈ ਉਪਜਾਊ ਅਤੇ ਭੜਕਾਊ ਚੀਜ਼ਾਂ, ਜਿਹੜੀਆਂ ਗਲਤ ਬਿਰਤੀ ਪੈਦਾ ਕਰਨ ਵਾਲੀਆਂ ਚੀਜ਼ਾਂ, ਇਹਨਾਂ ਤੋਂ ਦੂਰ ਰਹੋ, ਹੈ ਨਾ। ਅਤੇ ਸੋਚਾਂ ਨੂੰ ਵਿਗਾੜਨ ਵਾਲੀਆਂ ਚੀਜ਼ਾਂ ਜਿਹੜੀਆਂ ਉਹਨਾਂ ਤੋਂ ਦੂਰ ਰਹੋ ਜੀ ਤੁਸੀਂ। ਦਿਮਾਗ ਨੂੰ ਅੰਧ ਵਿਸ਼ਵਾਸੀ ਲਾਈ ਲੱਗ ਬਣਾ ਕੇ ਸੋਚਾਂ ਨੂੰ ਵਿਗਾੜਨ ਵਾਲਾ ਹੁੰਦਾ, ਇਹਨਾਂ ਚੀਜ਼ਾਂ ਤੋਂ ਦੂਰ ਰਹੋ। ਉਸੇ ਮੁਤਾਬਕ ਦਿਮਾਗ ਦੀ ਜਿਹੜੀ ਕਿਰਿਆ ਹੈ ਕਾਰਜਸ਼ੈਲੀ ਹੋਵੇਗੀ। ਜਿਸ ਤਰ੍ਹਾਂ ਅਸੀਂ ਸੋਚਾਂਗੇ, ਦੇਖਾਂਗੇ, ਸੁਣਾਂਗੇ, ਹੈ ਨਾ, ਉਸ ਤਰ੍ਹਾਂ ਸਾਡਾ ਦਿਮਾਗ ਹੈ ਜਿਹੜਾ ਕੰਮ ਕਰਨ ਲੱਗ ਜਾਂਦਾ। ਭਾਵ ਤੁਸੀਂ ਮਾਨਸਿਕ ਤੌਰ 'ਤੇ ਤਕੜੇ ਅਤੇ ਤੰਦਰੁਸਤ, ਮਾਨਸਿਕ ਬਿਮਾਰੀਆਂ ਦਾ ਮੁਕਾਬਲਾ ਕਰਨ ਦੀ ਤਾਕਤ ਰੱਖਣ ਵਾਲੇ ਜਾਂ ਕਮਜ਼ੋਰ, ਮਾੜੀ ਬਿਰਤੀ ਵਾਲੇ ਰੋਗਾਂ ਤੋਂ ਗ੍ਰਸਤ ਵਿਅਕਤੀ ਆ ਜਿਹੜੇ ਬਣ ਜਾਵੋਗੇ। ਸੋ ਮੈਂਟਲ ਹਾਈਜੀਨ ਨੂੰ ਸਾਨੂੰ ਅੱਸੀ ਪ੍ਰਤੀਸ਼ਤ ਰੋਗਾਂ ਤੋਂ ਜਿਹੜੀ ਬਚਾ ਸਕਦੀ ਹੈ। ਜੇ ਅਸੀਂ ਮੈਂਟਲ ਤੋਂ ਹਾਈਜੀਨ ਰੱਖਾਂਗੇ ਨਾ, ਇਹਨਾਂ ਚੀਜ਼ਾਂ ਤੋਂ ਬਚਾ ਰੱਖਾਂਗੇ, ਤਾਂ ਅਸੀਂ ਅੱਸੀ ਪ੍ਰਤੀਸ਼ਤ ਇਹਨਾਂ ਰੋਗਾਂ ਤੋਂ ਦੂਰ ਰਵਾਂਗੇ।
ਦੂਸਰਾ ਹੈਗਾ ਜੀ ਸਟਰੈਸ, ਤਣਾਅ ਤੋਂ ਬਚਣਾ ਜਾਂ ਇੱਕ ਸਾਲ ਮੁਕਾਬਲਾ ਕਰਨਾ ਸਿੱਖੋ। ਜਦੋਂ ਤੁਹਾਨੂੰ ਸਟਰੈਸ ਹੁੰਦਾ, ਤਣਾਅ ਆਉਂਦਾ, ਤਾਂ ਇਹਦਾ ਮੁਕਾਬਲਾ ਕਰੋ ਇਸ ਚੀਜ਼ ਨਾਲ ਡਟ ਕੇ। ਜਿਸ ਤਰ੍ਹਾਂ ਇੱਕ ਬੱਚਾ ਤੁਰਨ ਸਿੱਖਦਾ ਹੈ ਨਾ, ਅਤੇ ਫਿਰ ਉਹ ਪਹਿਲਾਂ ਰੁੜਦਾ, ਫਿਰ ਉਹ ਤੁਰਦਾ, ਫਿਰ ਹੌਲੀ ਹੌਲੀ ਉਹ ਤੁਰਨ ਸਿੱਖ ਜਾਂਦਾ ਜੀ ਪ੍ਰੋਪਰ। ਹੋਰ ਸਰੀਰਕ ਗਤੀਵਿਧੀਆਂ, ਪੌੜੀ ਚੜ੍ਹਨ ਆਦਿ ਵਿੱਚ ਮਹਾਰਤ ਹਾਸਲ ਕਰਦਾ। ਉਸੇ ਤਰ੍ਹਾਂ ਸਟਰੈਸ ਦਾ, ਤਣਾਅ ਦਾ ਵੀ ਇੱਕ ਲੈਵਲ ਡਿਵੈਲਪਮੈਂਟ ਹੁੰਦਾ। ਹੌਲੀ ਹੌਲੀ ਆਪਾਂ ਇਹਦੇ 'ਤੇ ਜਿਹੜਾ ਬਿਨਾਂ ਮੈਡੀਸਨ ਵਗੈਰਾ ਤੋਂ ਹੀ ਕੰਟਰੋਲ ਆ ਕਰ ਸਕਦੇ ਹਾਂ। ਦਿਮਾਗ ਅਤੇ ਮਨ ਦੀ ਸੁਚੱਜੀ ਢੰਗ ਨਾਲ ਜਿਹੜਾ ਸੁਚੱਜਾ ਨਾ ਹੁੰਦਾ, ਸਹੀ ਵਰਤੋਂ ਕਰਨੀ ਸ਼ੁਰੂ ਕਰ ਦਿਓ। ਸਟਰੈਸ ਹਮੇਸ਼ਾ ਬੁਰਾ ਨਹੀਂ ਹੁੰਦਾ, ਜ਼ਿੰਦਗੀ ਵਿੱਚ ਅੱਗੇ ਵਧਣ ਲਈ ਇਸ ਦੀ ਜ਼ਰੂਰਤ ਵੀ ਹੁੰਦੀ ਹੈ। ਅਗਲਾ ਜ਼ਰੂਰੀ ਮੁੱਦਾ ਮੁੱਦਾ ਹੈ ਜੀ ਨਿਰਾਸ਼ਤਾ, ਫਰਸਟ੍ਰੇਸ਼ਨ ਹੈ। ਜ਼ਿੰਦਗੀ ਵਿੱਚ ਸੰਤੁਸ਼ਟ ਹੋਣਾ ਹੀ ਸਿੱਖਿਆ ਜਾਂਦਾ ਹੈ ਅਤੇ ਇਸ ਦੇ ਉਲਟ ਜਦੋਂ ਅਸੀਂ ਅਸੰਤੁਸ਼ਟ ਰਹਿੰਦੇ ਹਾਂ ਤਾਂ ਸੋਚਾਂ ਦਾ ਹਿੱਸਾ ਬਣ ਜਾਂਦਾ ਇੱਕ, ਹੈ ਨਾ, ਜੋ ਕਿ ਸਾਡੀ ਮਾਨਸਿਕ ਰੋਗ ਨੂੰ ਸੱਦਾ ਦਿੰਦਾ, ਤੁਹਾਨੂੰ ਮਾਨਸਿਕ ਰੋਗੀ ਬਣਾ ਵੀ ਸਕਦਾ। ਜ਼ਿੰਦਗੀ ਵਿੱਚ ਠੀਕ ਸੁਖਾਵੇਂ ਸੰਬੰਧ ਬਣਾ ਕੇ ਰੱਖਣੇ, ਐਡਜਸਟਮੈਂਟ ਬਹੁਤ ਜ਼ਰੂਰੀ ਹੁੰਦੀ ਹੈ। ਅਗਰ ਤੁਸੀਂ ਘਰ ਪਰਿਵਾਰ, ਆਂਢ ਗੁਆਂਢ, ਪਤੀ ਪਤਨੀ, ਪਿਤਾ ਮਾਤਾ, ਦੋਸਤ, ਬੱਚੇ, ਦਫ਼ਤਰ, ਸਕੂਲੀ ਦੁਨੀਆ, ਹੈ ਨਾ, ਅਤੇ ਇਹਦੇ ਵਿੱਚ ਦੂਸਰਿਆਂ ਦੇ ਨਾਲ ਸਮਾਜ ਪ੍ਰਤੀ ਹਾਂ ਪੱਖੀ ਨਜ਼ਰੀਆ ਰੱਖੋਗੇ, ਭਲੇ ਦੀਆਂ ਗੱਲਾਂ ਕਰਨੀਆਂ, ਠੀਕ ਖਾਣ ਪੀਣ ਰਹਿਣ, ਕਸਰਤ, ਨੀਂਦ ਪੂਰੀ ਲੈਣੀ, ਸਾਦਾ ਜੀਵਨ ਮਾਨਸਿਕ ਰੋਗਾਂ ਤੋਂ ਬਚਾਉਣ ਦੇ ਨਾਲ ਨਾਲ ਜ਼ਿੰਦਗੀ ਜਿਉਣ ਦਾ ਮੂਲ ਮੰਤਰ ਹੈ। ਅਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਇਹ ਸੀਗੀ ਮਾਨਸਿਕ ਰੋਗਾਂ ਦੀ ਮੁੱਢਲੀ ਜਾਣਕਾਰੀ ਅਤੇ ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਸਟੈਪ ਬਾਏ ਸਟੈਪ ਇਹਦੀਆਂ ਸਾਰੀਆਂ ਜਾਣਕਾਰੀਆਂ ਜਿਹੜੀਆਂ ਦੇਵਾਂਗੇ। ਇਹ ਆਪਣਾ ਪਾਰਟ ਵਨ ਸੀ ਅਤੇ ਨੈਕਸਟ ਪਾਰਟ ਵਿੱਚ ਆਪਾਂ ਸਾਰੇ ਇਹ ਰੋਗਾਂ ਦੀ ਕੀ ਸਮੱਸਿਆ ਹੁੰਦੀ ਹੈ, ਕਿਵੇਂ ਪੈਦਾ ਹੁੰਦੇ ਆ ਨਾ, ਇਹਨਾਂ ਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਧੰਨਵਾਦ।